ਸਵਰਗਵਾਸੀ ਭੋਲਾ ਪਹਿਲਵਾਨ ਦੀ ਯਾਦ ਵਿੱਚ ਕੁਸ਼ਤੀ ਸਟੇਡੀਅਮ ਗੋਲਬਾਗ ਵਿਖੇ ਕੁਸ਼ਤੀ ਮੁਕਾਬਲੇ ਕਰਵਾਏ ਗਏ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਨੇ ਗੋਲਬਾਗ ਸਟੇਡੀਅਮ ਨੂੰ ਪੰਜ ਲੱਖ ਰੁਪਏ ਦੇਣ ਦਾ ਐਲਾਨ ਕੀਤਾ। ਇਸ ਮੌਕੇ ਨਾਮੀ ਪਹਿਲਵਾਨਾਂ ਨੇ ਕੁਸ਼ਤੀ ਦੇ ਜੌਹਰ ਦਿਖਾਏ। ਵਿਧਾਇਕ ਡਾਕਟਰ ਅਜੇ ਗੁਪਤਾ, ਵਿਧਾਇਕ ਡਾਕਟਰ ਇੰਦਰਵੀਰ ਸਿੰਘ ਨਿੱਝਰ, ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ, ਮੇਅਰ ਜਤਿੰਦਰ ਸਿੰਘ ਮੋਤੀ ਪਾਟੀਆ, ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਵਾਈਸ ਪ੍ਰਧਾਨ ਪਰਮਜੀਤ ਬਤਰਾ, ਆਸ਼ੂ ਨਾਹਰ, ਕੌਂਸਲਰ ਵਿੱਕੀ ਦੱਤਾ ਸਮੇਤ ਵੱਖ-ਵੱਖ ਪਾਰਟੀਆਂ ਦੇ ਆਗੂ ਹਾਜ਼ਰ ਸਨ ਅਤੇ ਇਸ ਮੌਕੇ ਜੇਤੂ ਪਹਿਲਵਾਨਾਂ ਵਿੱਚ ਇਨਾਮ ਵੀ ਵੰਡੇ ਗਏ।
ਕਰਦੇ ਆ ਪਰਮਜੀਤ ਸਿੰਘ ਬੱਤਰਾ ਸਾਹਿਬ, ਵਾਕਿਆ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਵਧੀਆ ਯੁੱਧ ਮੈਦਾਨ ਦੇ ਵਿੱਚ ਹੁੰਦਾ ਇਹਨਾਂ ਮੱਲਾਂ ਦੇ ਦਰਮਿਆਨ, ਇਹਨਾਂ ਨੌਜਵਾਨਾਂ ਦੇ ਦਰਮਿਆਨ। ਵਾਕਿਆ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਮੱਲ ਪੁੱਜਦੇ ਕਰੇ ਆ। ਬਹੁਤ ਬਹੁਤ ਧੰਨਵਾਦ। ਕਿ ਹੁੰਦੇ ਨੇ ਬਗਾਨੇ ਪੁੱਤ ਪਰੇ ਤੇ ਪਰੇ, ਕਹਿੰਦਾ ਸਾਡੇ ਵਾਲੇ ਤੇ ਉਹ ਰੋਡ ਤੇ ਸੀ।
ਭੋਲੇ ਪਹਿਲਵਾਨ ਜੀ ਦੀ ਯਾਦ ਦੇ ਵਿੱਚ ਕੁਸ਼ਤੀ ਮੁਕਾਬਲੇ ਹੋ ਰਹੇ ਗੋਲਬਾਗ ਦੇ ਵਿੱਚ। ਬਹੁਤ ਨਾਮੀ ਪਹਿਲਵਾਨ ਇੱਥੇ ਆਏ।
ਬਾਈ ਕਰੋ ਹੱਥ ਖੜਾ ਉਹਦੇ ਪਹਿਲਵਾਨ ਗੋਲਬਾਗ ਸਟੇਡੀਅਮ ਬਾਟੀ ਕੋਚ ਸਾਹਿਬ ਜੀ, ਉਹਨਾਂ ਦਾ ਬੇਟਾ ਹੈ।
ਔਰ ਜਿਹੜਾ ਇਹ ਜਿਹੜਾ ਅਖਾੜਾ,
ਆ ਦੂਜੇ ਪਾਸੇ ਜੋਗਿੰਦਰ ਪਹਿਲਵਾਨ ਤਰਨਤਾਰਨ ਹੈ।
ਇਹਨੇ ਹੁਣ ਤੱਕ ਮਤਲਬ ਜਿਹੜਾ ਉਹ ਹਜ਼ਾਰਾਂ ਮੁੰਡਿਆਂ ਨੂੰ ਜਿਹੜਾ ਕੁਸ਼ਤੀ ਦੇ ਨਾਲ ਜੋੜਿਆ।
ਇਹ ਵੀ ਬੜੀ ਵਧੀਆ ਕੁਸ਼ਤੀ ਮੈਦਾਨ ਦੇ ਵਿੱਚ ਉੱਤਰ ਹੋਈ ਹੈ ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ ਆਏ ਹੁੰਦਾ ਜਿਹੜੇ ਸਰੀਰਾਂ ਵਿੱਚ ਜ਼ੋਰ ਨਹੀਂ, ਅੱਜ ਪੈਸੇ ਧੇਲੇ ਸਭ ਲੁੱਟ ਸਕਦਾ ਹੈ।
ਸੋ ਅੱਜ ਦੇ ਯੁੱਗ ਵਿੱਚ ਜਦੋਂ ਨਸ਼ਿਆਂ ਦਾ ਖਿਲਾਫ ਅਸੀਂ ਜੰਗ ਸ਼ੁਰੂ ਕੀਤੀ, ਉਸ ਸਮੇਂ ਇਹ ਕੁਸ਼ਤੀ ਮੁਕਾਬਲੇ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੇ।
ਅੱਜ ਗੋਲਬਾਗ ਦੇ ਬਹੁਤ ਹੀ ਇਤਿਹਾਸਿਕ ਕੁਸ਼ਤੀ ਸਟੇਡੀਅਮ ਦੇ ਅੰਦਰ ਸਵਰਗੀ ਭੋਲਾ ਪਹਿਲਵਾਨ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰ ਜਿਹੜੇ ਆ ਵਿਕਰਮ ਪਹਿਲਵਾਨ ਜੀ, ਜਿਨ੍ਹਾਂ ਨੂੰ ਅਸੀਂ ਬੰਟੀ ਪਹਿਲਵਾਨ ਜੀ ਪਿਆਰ ਨਾਲ ਕਹਿੰਦੇ ਆ, ਉਹ ਇੱਕ ਬੜਾ ਵੱਡਾ ਮਹਾ ਜਿਹੜਾ ਦੰਗਲ ਕਰਵਾ ਰਹੇ ਆ। ਉਹਦੇ ਲਈ ਮੈਂ ਸਭ ਤੋਂ ਪਹਿਲਾਂ ਜਿਹੜਾ ਸ਼ਹਿਰ ਵਾਸੀਆਂ ਨੂੰ ਔਰ ਖਾਸ ਤੌਰ ਤੇ ਆਪਣੇ ਵਿਕਰਮ ਸ਼ਰਮਾ ਜੀ ਨੂੰ, ਮੈਂ ਬੰਟੀ ਪਹਿਲਵਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ ਹੈ, ਇੱਕ ਬਹੁਤ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਸਾਡੀ ਸਰਕਾਰ ਵੀ ਇਹੋ ਹੀ ਚਾਹੁੰਦੀ ਹੈ ਕਿ ਜਿਹੜੇ ਨਸ਼ਿਆਂ ਤੋਂ ਮੋੜ ਕੇ ਜਵਾਨੀ ਨੂੰ ਖੇਡਾਂ ਲਿਆਇਆ ਜਾਵੇ।
ਅੱਜ ਜਿਹੜੀ ਇਸ ਗੋਲਬਾਗ ਵਿਖੇ ਭੋਲਾ ਭਲਵਾਨ ਜੀ ਦੀ ਯਾਦ ਦੇ ਵਿੱਚ ਜਿਹੜੀ ਇਹ ਗੋਲਬਾਗ ਵਿਖੇ ਕੁਸ਼ਤੀ ਕਰਾ ਕੁਸ਼ਤੀ ਮੁਕਾਬਲੇ ਕਰਾਈ ਜਾ ਰਹੇ ਨੇ।
ਬਾਈ ਸਿਧਾਰਥ ਪਹਿਲਵਾਨ ਸਟੇਡੀਅਮ, ਮਨਤੋਜ ਪਹਿਲਵਾਨ ਸੁਰ ਸਿੰਘ ਖਾੜਾ ਲੱਲੀਆਂ, ਇਹ ਵੀ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਮੱਲ।
ਬਹੁਤ ਵਧੀਆ ਭਲਵਾਨ ਜਿਹੜੇ ਨੇ ਪੰਜਾਬ ਦੇ ਵਿੱਚੋਂ ਚੁਣਿੰਦੇ ਔਰ ਸਾਰੇ ਨੈਸ਼ਨਲ ਦੇ ਭਲਵਾਨ ਜਿਹੜੇ ਅੱਜ ਆਏ ਨੇ, ਅੱਜ ਬਹੁਤ ਇਸ ਮੌਕੇ ਤੇ ਆਏ ਆ, ਬਹੁਤ ਸਵਾਦ ਆ ਰਿਹਾ।
ਪਰ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਆ, ਬੱਲੇ ਬੱਲੇ ਬੱਲੇ, ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਆ। ਕਹਿੰਦਾ ਹੋਣ ਜੇ ਪ੍ਰਾਪਤੀ ਆ ਗਿਣਤੀ ਤੋਂ ਬਾਹਰ, ਉਹ ਫਿਰ ਕਿਤੇ ਨਾਲ ਨਾਲ ਗ੍ਰੇਡ ਲੱਗਦਾ।
ਔਰ ਇਹ ਹੀ ਸਾਡਾ ਪੰਜਾਬ ਦਾ ਵਿਰਸਾ ਹੈ, ਜਿਹੜਾ ਕੁਸ਼ਤੀਆਂ ਜਿਹੜੀ ਅਸਲ ਦੇ ਵਿੱਚ ਤਾਕਤ ਭਲਵਾਨੀ, ਨਸ਼ਿਆਂ ਤੋਂ ਮੁਕਤ ਜਿਹੜੇ ਨੇ ਬੱਚੇ ਨੇ, ਉਹ ਭਲਵਾਨੀ ਦੇ ਸਪੋਰਟਸ ਦੇ ਅਖਾੜਿਆਂ ਦੇ ਵਿੱਚ ਆਉਂਦੇ ਨੇ ਸੋ ਅੱਜ ਇੱਥੇ ਆਏ ਆ, ਬਹੁਤ ਵਧੀਆ ਲੱਗਾ ਔਰ ਅਸੀਂ ਚਾਹੁੰਦੇ ਵੀ ਆ ਪੰਜਾਬੀਆਂ ਦਾ ਜਿਹੜਾ ਵਿਰਸਾ ਹੈ, ਉਹ ਇਹੀ ਵਿਰਸਾ ਹੈ, ਨਸ਼ਿਆਂ ਤੋਂ ਮੁਕਤ ਔਰ ਜਿਹੜੀਆਂ ਭਲਵਾਨੀਆਂ ਨੇ, ਗੇਮਾਂ ਖੇਡਣੀਆਂ, ਇਹ ਨੌਜਵਾਨੀ ਦਾ ਭਵਿੱਖ ਹੈ।
ਹੁਣ ਉੱਚੇ ਕਿਰਦਾਰ, ਬਹੁਤੀ ਜਿੱਤ ਥੋੜੀ ਹਾਰ ਹੁਣ ਤਾਂ ਲੱਗਦਾ ਜ਼ਰੂਰ ਭਾਵੇਂ ਲੇਟ ਲੱਗਦਾ, ਹੱਲਾ
ਅੱਜ ਗੋਲਬਾਗ ਰੈਸਲਿੰਗ ਸਟੇਡੀਅਮ ਦੇ ਵਿੱਚ ਕੁਸ਼ਤੀ ਮੁਕਾਬਲੇ ਕਰਾਏ ਗਏ ਨੇ, ਜਿਹਦੇ ਵਿੱਚ ਬੰਟੀ ਪਹਿਲਵਾਨ ਜੀ ਨੇ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਕੁਸ਼ਤੀ ਮੁਕਾਬਲੇ ਕਰਾਏ ਨੇ ਔਰ ਵੱਡੇ ਨਾਮੀ ਪਹਿਲਵਾਨ ਆਏ ਨੇ। ਸੋ ਸਾਡੀ ਇਹੋ ਹੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਹੀ ਵੀ ਇਸੇ ਤਰ੍ਹਾਂ ਹੀ ਅਸੀਂ ਹਰ ਹਰ ਮਹੀਨੇ ਜਿਹੜਾ ਹੈਗਾ ਇਹ ਮੁਕਾਬਲੇ ਕਰਵਾਈਏ, ਤਾਂ ਕਿ ਜੋ ਸਾਡੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਇਸ ਗੇਮ ਨੂੰ ਜੁਆਇਨ ਕਰਨ। ਆਪਾਂ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰੀਏ।